ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡੇ ਪਿਆਰ ਲਈ, ਤੁਹਾਡੇ ਜਜ਼ਬੇ ਲਈ, ਤੁਹਾਡੀ ਸ਼ਿੱਦਤ ਲਈ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਬੜੀ ਭਾਰੀ ਗਿਣਤੀ ਦੇ ਵਿੱਚ ਅੱਜ Punjab ਦੇ ਕੋਨੇ-ਕੋਨੇ ਤੋਂ ਤੁਸੀਂ ਇੱਥੇ ਪਹੁੰਚੇ ਹੋ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਬਿਰਾਜਮਾਨ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਤੇ ਭਾਰਤ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਤੇ ਦਸ਼ਾ ਦੇਣ ਵਾਲੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਦਿੱਲੀ ਦੇ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆਉਣ ਵਾਲੇ ਸਿੱਖਿਆ ਮੰਤਰੀ ਤੇ ਡਿਪਟੀ ਸੀਐਮ ਜਿਹੜੇ ਦਿੱਲੀ ਦੇ ਰਹੇ ਸ਼੍ਰੀ ਮਨੀਸ਼ ਸਿਸੋਦੀਆ ਸਾਹਿਬ, ਮੇਰੇ ਕੈਬਨਿਟ ਦੇ ਸਾਥੀ, ਮੇਰੇ ਵਿਧਾਨ ਸਭਾ ਦੇ ਸਾਥੀ, ਮੇਰੇ ਸਾਰੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬ ਔਰ ਮੰਤਰੀ ਸਾਹਿਬਾਨ, ਔਰ ਮੇਰੇ ਸਾਹਮਣੇ ਬੈਠੇ ਪਿੰਡਾਂ ਦੇ ਪਹਿਰੇਦਾਰ, ਮੇਰੇ ਸਾਹਮਣੇ ਆਪਣੇ Punjab ਨੂੰ ਦੁਬਾਰੇ Punjab ਬਣਾਉਣ ਦੀ ਇੱਕ ਇੱਛਾ ਲੈ ਕੇ ਇੱਥੇ ਤੁਸੀਂ ਪਹੁੰਚੇ ਹੋ, ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਦੋਸਤੋ, Punjab ਦੀਆਂ ਨਸਾਂ ਦੇ ਵਿੱਚ ਐਸਾ ਚਿੱਟਾ ਇਹਨਾਂ ਲੋਕਾਂ ਨੇ, ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਐਸਾ ਚਿੱਟਾ Punjab ਦੀਆਂ ਨਾੜਾਂ ਦੇ ਵਿੱਚ ਵਿੰਨਿਆ ਕਿ ਉਸ ਚਿੱਟੇ ਨਾਲ ਪਤਾ ਹੀ ਨਹੀਂ ਕਿੰਨੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛ ਗਏ। ਪਤਾ ਹੀ ਨਹੀਂ ਸਾਡੀਆਂ ਕਿੰਨੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਹੋ ਗਏ। ਪਤਾ ਹੀ ਨਹੀਂ ਚੁੱਲ੍ਹਿਆਂ ਦੀ ਅੱਗ ਬੁਝ ਗਈ ਤੇ ਸਿਵਿਆਂ ਦੀ ਅੱਗ ਦੀਆਂ ਲਾਟਾਂ ਉੱਚੀਆਂ ਹੁੰਦੀਆਂ ਗਈਆਂ ਤੇ ਇਹ ਪੈਸੇ ਖਾਂਦੇ ਰਹੇ। ਇਹ ਲੋਕਾਂ ਦੀਆਂ ਲਾਸ਼ਾਂ ਚੋਂ, ਲੋਕਾਂ ਦੇ ਖੂਨ ਚੋਂ ਪੈਸੇ ਖਾਂਦੇ ਰਹੇ, ਪੈਸੇ। ਫਿਰ ਕੀ ਨਾਲ ਲੈ ਜਾਣਗੇ? ਨਾਲ ਲੈ ਜਾਣਗੇ। ਜਿਨ੍ਹਾਂ ਦਾ ਨਾਮ ਲੱਗਦਾ ਨਾ ਨਸ਼ੇ 'ਚ, ਉਹਨਾਂ ਦੀਆਂ ਆਪਦੀਆਂ ਸਰਕਾਰੀ ਗੱਡੀਆਂ ਦੇ ਵਿੱਚ ਨਸ਼ਾ ਜਾਂਦਾ ਸੀ ਤੇ ਪੁਲਿਸ ਨੂੰ ਆਰਡਰ ਹੁੰਦਾ ਸੀ, ਆਹ ਨੰਬਰ ਗੱਡੀ ਆ ਰਹੀ ਹੈ, ਕੋਈ ਰੋਕੂਗਾ ਨਹੀਂ, ਕੋਈ ਤਲਾਸ਼ੀ ਨਹੀਂ ਲਊਗਾ, ਸਮਾਨ ਪਹੁੰਚ ਰਿਹਾ ਲੋਕਾਂ ਕੋਲੇ। ਸਮਾਨ ਹੀ ਦੱਸਦੇ ਆ ਕਿ ਸਮਾਨ ਪਹੁੰਚ ਰਿਹਾ, ਮਾਲ ਪਹੁੰਚ ਰਿਹਾ। ਐ ਇਹਨਾਂ ਨੇ ਹੌਲੀ ਹੌਲੀ ਕਰਕੇ Punjab ਨੂੰ ਬਰਬਾਦ ਕਰਤਾ। ਮਾਪੇ ਆਪਣੇ ਬੱਚਿਆਂ ਨੂੰ ਕਹਿਣ ਲੱਗੇ, ਪੁੱਤ ਚਾਹੇ ਜਿਹੜੇ ਮਰਜ਼ੀ ਮੁਲਕ ਚੱਲ ਜਾਓ, ਇੱਥੋਂ ਚਲੇ ਜਾਓ, ਤੁਸੀਂ ਨਸ਼ੇ ਤੇ ਲੱਗ ਜਾਓਗੇ, ਬੜਾ ਮਾਹੌਲ ਖਰਾਬ ਹੈ। ਤਾਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਅਸੀਂ ਵਾਅਦਾ ਕੀਤਾ ਸੀ ਤੁਹਾਡੇ ਨਾਲ ਕਿ ਅਸੀਂ Punjab ਚੋਂ ਨਸ਼ਾ ਖਤਮ ਕਰਾਂਗੇ, ਆ ਚਿੱਟੇ ਦਾ ਕਲੰਕ ਜਿਹੜਾ Punjab ਦੇ ਮੱਥੇ ਤੇ ਲਾਇਆ ਇਹਨੂੰ ਲਾਹਾਂਗੇ। ਤਾਂ ਅਸੀਂ ਫਿਰ ਹੋਮਵਰਕ ਕੀਤਾ, ਬੜਾ ਰਿਸਰਚ ਕੀਤੀ ਕਿ ਕਿਵੇਂ ਹੋ ਸਕਦਾ ਕੰਮ। ਕੱਲੀ ਸਪਲਾਈ ਰੋਕਣ ਨਾਲ ਨਹੀਂ ਹੋਣਾ, ਸਪਲਾਈ ਇੱਧਰੋਂ ਰੋਕ ਦੋਗੇ, ਇੱਧਰੋਂ ਸ਼ੁਰੂ ਕਰ ਦੇਣਗੇ। ਸਭ ਤੋਂ ਪਹਿਲਾਂ ਤਾਂ ਸਪਲਾਈ ਤਾਂ ਤਾਂ ਰੋਕੋਗੇ, ਪਹਿਲਾਂ ਜਿਹੜੇ ਸਪਲਾਈ ਰੋਕਣ ਤੋਂ ਬਾਅਦ ਜਿਹੜੇ ਬੱਚੇ ਸਾਡੇ ਨੌਜਵਾਨ, ਜਿਹੜੇ ਮੈਂ ਮਰੀਜ਼ ਹੀ ਕਹੂੰਗਾ ਉਹਨਾਂ ਨੂੰ, ਜਿਹੜੇ ਨਸ਼ੇ ਤੇ ਲੱਗ ਗਏ, ਉਹਨਾਂ ਦਾ ਕਸੂਰ ਕੋਈ ਨਹੀਂ, ਉਹ ਮਰੀਜ਼ ਨੇ, ਉਹਨਾਂ ਨੂੰ ਤਾਂ ਹਸਪਤਾਲ ਜਾਂ ਉਹਨਾਂ ਨੂੰ ਤਾਂ ਨਸ਼ਾ ਛੁਡਾਊ ਕੇਂਦਰ 'ਚ ਲੈ ਕੇ ਜਾਣਾ ਪਊਗਾ। ਪਹਿਲਾਂ ਨਸ਼ਾ ਛੁਡਾਊ ਕੇਂਦਰ ਬਣਾਏ, ਉੱਥੇ ਵਧੀਆ ਤੋਂ ਵਧੀਆ ਦਵਾਈਆਂ ਤੇ ਵਧੀਆ ਤੋਂ ਵਧੀਆ ਕਾਉਂਸਲਰ ਜਿਹੜੇ ਕਾਉਂਸਲਿੰਗ ਕਰਦੇ ਆ, ਉਹ ਉਹਨਾਂ ਦੀ ਅਪੁਆਇੰਟਮੈਂਟ ਕੀਤੀ। ਉਸ ਤੋਂ ਬਾਅਦ ਸਪਲਾਈ ਬੰਦ ਕੀਤੀ। ਫਿਰ ਇਹਨਾਂ ਦੇ ਜਿਹੜੇ ਬੰਗਲੇ ਜਿਹੜੇ ਇਹਨਾਂ ਨੇ ਘਰ ਪਾ ਲਏ ਸੀ, ਵੱਡੇ ਵੱਡੇ ਕੋਠੀਆਂ ਮਹਿਲ ਪਾ ਲਏ ਸੀ, ਉਹਨਾਂ ਤੇ ਪੀਲੇ ਰੰਗ ਦਾ ਪੰਜਾ ਚੱਲਿਆ, ਕਿਉਂਕਿ ਕਿਸੇ ਦਾ ਘਰ ਬਰਬਾਦ ਕਰਕੇ ਆਪ ਤੁਸੀਂ ਤਿੰਨ ਮੰਜ਼ਲੀਆਂ ਕੋਠੀਆਂ 'ਚ ਨਹੀਂ ਰਹਿ ਸਕਦੇ। ਉਹ ਬੜੇ ਵੱਡੇ ਵੱਡੇ ਉਹਨਾਂ ਨੇ ਪ੍ਰਾਪਰਟੀਆਂ ਬਣਾ ਲਈਆਂ, ਮੈਰਿਜ ਪੈਲਸ, ਪਤਾ ਨਹੀਂ ਕੀ ਕੀ ਬਣਾ ਲਿਆ ਸੀ। ਤੇ ਫਿਰ ਜਦੋਂ ਪਤਾ ਲੱਗਿਆ ਯਾਰ ਸਰਕਾਰ ਤਾਂ ਬਹੁਤ ਜ਼ਿਆਦਾ ਸੀਰੀਅਸ ਹੈ, ਸਰਕਾਰ ਸੱਚੀ ਮੁੱਚੀ Punjab ਨੂੰ ਦੁਬਾਰੇ ਰੰਗਲਾ Punjab ਬਣਾਉਣ ਨੂੰ ਫਿਰਦੀ ਹੈ, ਫਿਰ ਉਹ ਛੱਡ ਛੱਡ ਕੇ ਪਿੰਡ ਭੱਜਣ ਲੱਗ ਗਏ। ਅੱਜ ਵੀ ਪਿੰਡ ਦੇ ਵਿੱਚ ਪੁਲਿਸ ਚੱਲ ਜਾਵੇ, ਚਾਰ ਪੰਜ ਘਰ ਜਿਹੜੇ ਨਸ਼ਾ ਨੁਸ਼ਾ ਵੇਚਦੇ ਆ ਨਾ, ਚਾਰ ਪੰਜ ਘਰ ਜਿੰਦਾ ਲਾ ਕੇ ਪਹਿਲਾਂ ਹੀ ਭੱਜ ਜਾਂਦੇ ਨੇ। ਇਹਦਾ ਮਤਲਬ ਇਹ ਤਾਂ ਦੱਸਤਾ ਨਾ ਕਿ ਉਹ ਚਾਰ ਪੰਜ ਹੈਗੇ ਨੇ ਉਸ ਪਿੰਡ 'ਚ, ਜਿੰਦਾ ਲਾ ਕੇ ਭੱਜ ਜਾਂਦੇ ਨੇ ਵੀ ਪੁਲਿਸ ਆ ਗਈ। ਉਹ ਆਪਣੇ ਕਿਤੇ, ਕਿਉਂਕਿ ਚੋਰ ਦੇ ਦਿਲ 'ਚ ਪਾਲਾ ਹੁੰਦਾ, ਚੋਰ ਨੂੰ ਐਂ ਲੱਗਦਾ ਹੁੰਦਾ ਕਿ ਮੈਨੂੰ ਹੀ ਫੜਨ ਆਏ ਹੋਣੇ। ਸੋ ਵੀਰੋ, ਇਹ ਤੁਹਾਡਾ ਸਹਿਯੋਗ ਹੈ, ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ, ਲੋਕ ਲਹਿਰ ਤੋਂ ਬਿਨਾਂ ਨਹੀਂ ਹੋ ਸਕਦਾ ਇਹ ਕੰਮ। ਤੁਸੀਂ ਲੋਕ ਲਹਿਰ ਬਣਾਈ, ਤੁਸੀਂ ਬਹੁਤ ਸਾਰੇ ਇੱਥੋਂ ਹੀ ਅੱਜ ਜਗਰਾਉਂ ਪੁਲਿਸ ਦੇ ਐਸਐਸਪੀ ਜਗਰਾਉਂ ਦੇ ਅੰਡਰ ਪਿੰਡ ਆਉਂਦਾ ਸੀ, ਉੱਥੋਂ ਮੈਨੂੰ ਸਰਪੰਚ ਮੈਡਮ ਦਾ ਫੋਨ ਆਇਆ, ਮੈਂ ਵੀਡੀਓ ਦੇਖੀ ਇੱਕ, ਅਸੀਂ ਫੋਨ ਕੀਤਾ, ਉਹ ਕਹਿੰਦੇ ਸਰਪੰਚ ਸਾਹਿਬ ਕਹਿੰਦੇ ਸਾਡੇ ਪਿੰਡ ਇੱਕ ਉਹਦੇ ਨਾਲ ਲੜੀ ਜਾਂਦੇ ਸੀ ਵੀ ਤੂੰ ਕਿਉਂ ਵੇਚਦੀ ਹੈ ਨਸ਼ਾ, ਕੋਈ ਲੇਡੀ ਸੀ। ਉਹ ਕਹਿੰਦੇ ਨਾ ਮੈਂ ਕਿਹੜਾ ਅੱਜ ਤੋਂ ਵੇਚਦੀ ਹਾਂ, ਅਸੀਂ ਤਾਂ ਇਹੀ ਕੰਮ ਕਰਾਂਗੇ। ਮੈਂ ਸਰਪੰਚ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦਾ ਜੀ ਸਾਰਾ ਪਿੰਡ ਦੁਖੀ ਕਰ ਰੱਖਿਆ ਇਹਨਾਂ ਨੇ। ਘੰਟੇ ਦੇ ਵਿੱਚ ਵਿੱਚ ਉਹ ਫੜ ਕੇ ਅਸੀਂ ਅੰਦਰ ਦਿੱਤੇ, ਉਹ ਘੰਟੇ ਦੇ ਵਿੱਚ ਵਿੱਚ ਵੀ ਹੁਣੀ ਫੜ ਕੇ ਲੈ ਕੇ ਆਓ, ਤੇ ਜੇਲ੍ਹਾਂ 'ਚ ਉਹਨਾਂ ਤੇ ਐਨਡੀਪੀਐਸ ਦੇ ਪਰਚੇ ਪਾਏ। ਵੀਰੋ, ਮੈਂ ਕੋਈ ਪੰਜਾਬੀਆਂ ਤੇ ਪਰਚੇ ਕਰਨ ਨਹੀਂ ਆਇਆ, ਮੈਂ ਕੋਈ ਡਰਾਉਣ ਨਹੀਂ ਆਇਆ, ਮੈਂ Punjab ਨੂੰ ਦੁਬਾਰੇ Punjab ਬਣਾਉਣ ਆਇਆ। ਨਹੀਂ ਤਾਂ ਫਿਰ ਆਪਦੇ ਘਰੇ ਤਾਂ ਹਰੇਕ ਰਾਜਾ ਹੁੰਦਾ। ਮੈਂ ਵੀ ਬੜਾ ਫੇਮਸ ਕਲਾਕਾਰ ਸੀ, ਮਸ਼ਹੂਰ ਸੀ, ਤੇ ਮੈਨੂੰ ਕੀ ਲੋੜ ਸੀ ਇਹਨਾਂ ਨਾਲ ਦੁਸ਼ਮਣੀਆਂ ਲੈਣ ਦੀ? ਆ ਜਿਹੜੇ ਗਾਲਾਂ ਕੱਢਦੇ ਸਾਨੂੰ, ਤੜਕੇ ਲੱਗ ਜਾਂਦੇ ਗਾਲਾਂ ਕੱਢਣ ਸਾਨੂੰ, ਹੈ ਜੀ। ਕਾਰਨ Bhagwant Mann. ਕਿਤੇ ਮੈਂ ਹਸਪਤਾਲ 'ਚ ਵੈਸੇ ਹੀ ਚਲਾ ਜਾਵਾਂ ਨਾ, ਕਹਿੰਦੇ ਲੈ ਵੀ Bhagwant Mann ਤਾਂ ਹੁਣ ਘਰੇ ਬਹਿ ਗਿਆ। ਮੈਂ ਅਕਾਲੀਆਂ ਨੂੰ, ਕਾਂਗਰਸੀਆਂ ਤੇ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ, ਮੈਂ ਐਂ ਨਹੀਂ ਬਹਿੰਦਾ, ਮੈਂ ਤੁਹਾਡੀਆਂ ਜੜ੍ਹਾਂ 'ਚ ਬੈਠੂੰ। ਜੜ੍ਹਾਂ ਪੱਟਣੀਆਂ, ਜੜ੍ਹਾਂ। ਇਹ ਆਪਣੇ ਆਪ ਨੂੰ ਸਮਝਦੇ ਸੀ ਨਾ ਕਿ ਅਸੀਂ ਪਤਾ ਨਹੀਂ ਕੌਣ ਹੁੰਨੇ ਆ, ਅਸੀਂ ਪੈਸੇ ਨਾਲ ਲੋਕਾਂ ਨੂੰ ਖਰੀਦ ਲੈਂਦੇ ਹਾਂ, ਅਸੀਂ ਡਰਾ ਲੈਂਦੇ ਹੁੰਨੇ ਹਾਂ। ਤੇ ਵੀਰੋ, ਇਹ ਤੁਹਾਡਾ ਪਿਆਰ ਹੈ, ਮੇਰਾ ਇਹ 'ਚ ਕੋਈ ਹੱਥ ਨਹੀਂ, ਇਹ ਤੁਹਾਡਾ ਪਿਆਰ ਹੈ। ਆ ਜਿਹੜੇ ਤੁਸੀਂ ਇਕੱਠੇ ਹੋ ਜਾਂਦੇ ਨਾ, ਇਸੇ ਗੱਲ ਤੋਂ ਡਰਦੇ ਨੇ ਹੁਣੇ। ਹਰ ਗੱਲ ਚੋਂ ਨੁਕਸ ਕੱਢਣਾ ਹੀ ਕੱਢਣਾ ਉਹਨਾਂ ਨੇ। 10 ਲੱਖ ਰੁਪਈਏ ਦਾ ਮੁਫਤ ਇਲਾਜ ਕਰਨ ਦਾ ਜਿਹੜਾ ਬੀਮਾ ਕੀਤਾ, ਉਹਦੇ 'ਚ ਵੀ ਨੁਕਸ ਕੱਢੀ ਜਾਂਦੇ ਆ। ਨਾ ਜੀ, 1 ਲੱਖ ਰੁਪਈਏ ਦੇਣਗੇ, ਬਾਕੀ ਜੇ ਤੁਹਾਡਾ 4 ਲੱਖ ਲੱਗਿਆ ਤੁਹਾਨੂੰ 3 ਤੁਹਾਨੂੰ ਦੇਣਾ ਪਊ। ਬਿਲਕੁਲ ਨਹੀਂ, ਇਹਨਾਂ ਗੱਲਾਂ 'ਚ ਆਉਣਾ ਨਹੀਂ ਬਿਲਕੁਲ। ਇਹ 10 ਲੱਖ ਦਾ ਮਤਲਬ 10 ਲੱਖ, ਕਿਉਂਕਿ ਅਸੀਂ ਹਰੇਕ ਬਿਮਾਰੀ ਦੇ ਇਲਾਜ ਦਾ ਹਸਪਤਾਲਾਂ ਨਾਲ ਐਗਰੀਮੈਂਟ ਕੀਤਾ ਕਿ ਤੁਸੀਂ ਜੇ ਕਿਸੇ ਹੋਰ ਤੋਂ ਇੰਨੇ ਪੈਸੇ ਲੈਂਦੇ ਹੋ, ਸਰਕਾਰ ਦੇ ਤਾਂ ਪੈਸੇ ਘਟਾਓ ਨਾ, ਤਾਂ ਕਿ ਪੈਸਾ ਤਾਂ ਲੋਕਾਂ ਦਾ ਬਚਾਈਏ। ਚਾਹੇ 5 ਲੱਖ ਦਾ ਇਲਾਜ ਹੈ, ਚਾਹੇ 10 ਦਾ, ਚਾਹੇ 8 ਦਾ, ਸਰਕਾਰ ਪੈਸੇ ਪੇ ਕਰੂਗੀ, ਤੁਹਾਨੂੰ ਕੁਝ ਨਹੀਂ ਕਰਨਾ। ਤੁਸੀਂ ਕਾਰਡ ਬਣਵਾ ਕੇ ਰੱਬ, ਪਹਿਲੀ ਗੱਲ ਤਾਂ ਰੱਬ ਨਾ ਕਰੇ ਕਿ ਕਿਸੇ ਦੇ ਘਰੇ ਕੋਈ ਬਿਮਾਰੀ ਆਵੇ, ਤੁਸੀਂ ਕਾਰਡ ਬਣਾ ਕੇ ਆਪਣਾ ਇਲਾਜ ਕਰਾ ਕੇ ਘਰੇ ਵਾਪਸ ਆ ਜਾਓ, ਬਾਕੀ ਸਾਰਾ ਹਿਸਾਬ Punjab ਸਰਕਾਰ ਕਰੂਗੀ। ਇੱਕ ਗਲੀ ਵਾਲਾ ਪੈਸਾ, ਇੱਕ ਚੁਆਨੀ ਨਹੀਂ ਤੁਹਾਨੂੰ ਦੇਣੀ ਪੈਣੀ, ਇਸ ਗੱਲ ਦਾ ਮੈਂ ਤੁਹਾਨੂੰ ਯਕੀਨ ਦਿਵਾਉਣਾ, ਇਸ ਗੱਲ ਦੀ ਮੈਂ ਤੁਹਾਨੂੰ ਗਰੰਟੀ ਦਿੰਦਾ।
ਸੋ ਵੀਰੋ, ਅਸੀਂ Punjab ਨੂੰ ਤੰਦਰੁਸਤ Punjab ਵੀ ਬਣਾਉਣਾ ਹੈ। ਅਸੀਂ ਤਾਂ ਖੇਡਾਂ 'ਚ ਮੰਨੇ ਹੋਏ ਸੀ। ਉਹ ਮਿਲਖਾ ਸਿੰਘ ਤੋਂ, ਦਾਰਾ ਸਿੰਘ ਤੋਂ ਲੈ ਕੇ ਸਾਡੀਆਂ ਤਾਂ ਹਾਕੀ ਟੀਮਾਂ ਦੇ ਵਿੱਚ 10-10 ਪਲੇਅਰ ਸਾਡੇ ਭਾਰਤ ਦੀ ਹਾਕੀ ਟੀਮ 'ਚ ਖੇਡਦੇ ਆ। ਸਾਡੇ ਤਾਂ ਇੱਥੋਂ ਕੁੜੀ ਮੋਗੇ ਤੋਂ ਹੀ ਹੈ ਹਰਮਨਪ੍ਰੀਤ, ਉਹ ਭਾਰਤ ਦੀ ਕੁੜੀਆਂ ਦੀ ਟੀਮ ਦੀ ਕਪਤਾਨ ਹੈ। ਸਾਡਾ ਮੁੰਡਾ ਸ਼ੁਭਮਨ ਗਿੱਲ ਫਾਜ਼ਿਲਕਾ ਤੋਂ ਹੈ, ਉਹ ਭਾਰਤ ਦੀ ਕ੍ਰਿਕਟ ਟੀਮ ਦਾ ਕਪਤਾਨ ਹੈ। ਅਸੀਂ ਤਾਂ ਖੇਡਣ ਵਾਸਤੇ, ਅਸੀਂ ਤਾਂ ਗਿੱਧਿਆਂ ਭੰਗੜਿਆਂ ਵਾਸਤੇ ਮਸ਼ਹੂਰ ਸੀ। ਇਹਨਾਂ ਨੇ ਕਾਹਦੇ ਵਾਸਤੇ ਮਸ਼ਹੂਰ ਕਰਤੇ? ਇਹਨਾਂ ਨੇ ਕਰਤੇ ਟੀਕਿਆਂ ਵਾਸਤੇ, ਸਰਿੰਜਾਂ ਵਾਸਤੇ। ਆ ਇਹਨਾਂ ਨੇ ਆਪਾਂ ਨੂੰ ਇਨਾਮ ਦਿੱਤਾ ਵੋਟਾਂ ਪਾਉਣ ਦਾ, ਪਾ ਲਓ ਇਹਨਾਂ ਨੂੰ ਹੋਰ ਵੋਟਾਂ ਬਥੇਰੀ। ਇਹਨਾਂ ਨੇ ਅੱਤ ਚੱਕੀ ਕੋਈ, ਹਜੇ ਵੀ ਨਹੀਂ ਹਟਦੇ, ਹਜੇ ਵੀ ਐਂ ਕਰਦੇ ਫਿਰਦੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰਮਾਤਮਾ ਹੈਗਾ। ਇੱਥੋਂ ਵਾਲੀਆਂ ਕਚਹਿਰੀਆਂ ਚੋਂ ਤਾਂ ਚੱਲ ਛੁੱਟ ਜਾਓਗੇ, ਜ਼ਮਾਨਤਾਂ ਹੋ ਜਾਣਗੀਆਂ। ਪਰਮਾਤਮਾ ਵਾਲੀ ਕਚਹਿਰੀ 'ਚ ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਉੱਥੇ ਅਮਲਾਂ ਦੇ ਨਿਬੇੜੇ ਹੁੰਦੇ ਨੇ ਤੇ ਅਮਲ ਤੁਹਾਡੇ ਮਾੜੇ ਨੇ। ਅਮਲ ਇੱਥੇ ਤੁਸੀਂ, ਇੱਥੇ ਲੋਕਾਂ ਦੇ ਕਾਤਲ ਹੋ ਤੁਸੀਂ। ਮਿਲੂਗੀ ਸਜ਼ਾ, ਸਜ਼ਾ ਮਿਲੂਗੀ, ਕੋਈ ਐਸੀ ਗੱਲ ਨਹੀਂ। ਸੋ ਵੀਰੋ, ਆਪਾਂ ਨੇ ਇਕੱਠੇ ਹੋ ਕੇ ਇਹ ਯੁੱਧ ਨਸ਼ੇ ਵਿਰੁੱਧ ਦਾ ਜਿਹੜਾ ਦੂਜਾ ਫੇਜ਼ ਹੈ, ਹੁਣ ਆਪਾਂ ਸਕੂਲਾਂ ਦੇ ਵਿੱਚ ਅਸੀਂ ਆਉਣ ਵਾਲੇ ਦਿਨਾਂ 'ਚ ਸ਼ੁਰੂ ਕਰਾਂਗੇ ਪ੍ਰੋਗਰਾਮ। ਟੀਚਰਾਂ ਨੂੰ ਕਵਾਂਗੇ ਜਾਂ ਕੁਝ ਕਾਉਂਸਲਰ ਜਿਹੜੇ ਹੁੰਦੇ ਨੇ ਕਾਉਂਸਲਿੰਗ ਕਰਨ ਵਾਲੇ, ਉਹਨਾਂ ਨੂੰ ਲੈ ਕੇ ਜਾਵਾਂਗੇ ਕਿ ਮਾਪਿਆਂ ਨੂੰ ਵੀ ਬੁਲਾ ਕੇ ਉਹਨਾਂ ਤੋਂ ਪੁੱਛਾਂਗੇ ਕਿ ਬੱਚੇ ਤੇ ਥੋੜ੍ਹੀ ਜਿਹੀ ਨਿਗਾਹ ਰੱਖਿਓ, ਕਿਉਂਕਿ ਉਮਰ ਇਹੋ ਜਿਹੀ ਹੁੰਦੀ ਹੈ, ਉਹ ਕੋਰੇ ਕਾਗਜ਼ ਵਰਗੀ ਉਮਰ ਹੁੰਦੀ ਹੈ, ਜੋ ਮਰਜ਼ੀ ਲਿਖ ਲਓ। ਉਹ ਉਦੋਂ ਯਾਰੀ ਦੋਸਤੀ ਦਾ ਵਾਸਤਾ ਪਾ ਕੇ ਵੀ ਚੱਲ ਉਹ ਤੂੰ ਕੋਈ ਨਹੀਂ, ਥੋੜ੍ਹਾ ਜਿਹਾ ਇੱਕ ਵਾਰੀ ਚਿੱਟਾ ਲੈ ਲਾ, ਤੈਨੂੰ ਯਾਰੀ ਦੋਸਤੀ ਦੀ ਸਹੁੰ, ਐਦਾਂ ਕਰਕੇ ਵੀ ਕਈ ਘਰਾਂ ਨੂੰ ਪੱਟਿਆ ਉਹਨਾਂ ਨੇ। ਸੋ ਵੀਰੋ, ਅਸੀਂ ਬੱਚਿਆਂ ਨੂੰ ਤੇ ਮਾਪਿਆਂ ਨੂੰ ਦੋਨਾਂ ਨੂੰ ਸਮਝਾਵਾਂਗੇ ਕਿ ਜੇ ਬੱਚਾ ਐਦਾਂ ਦੀਆਂ ਕੋਈ ਉਹ 'ਚ ਨਿਸ਼ਾਨੀਆਂ ਨੇ ਕਿ ਉਹ ਘਰੋਂ ਮਤਲਬ ਜਾਂਦਾ, ਪਤਾ ਨਹੀਂ ਕਿੱਥੇ ਜਾਂਦਾ, ਥੋੜ੍ਹਾ ਨਿਗਾਹ ਰੱਖਣੀ ਪਊ। ਫਿਰ ਲੇਟ ਆਉਂਦਾ, ਕਿਹੜੀ ਕਿਹੜੀ ਸੰਗਤ 'ਚ ਬਹਿੰਦਾ, ਨਿਗਾਹ ਰੱਖਣੀ ਪਊ, ਕਿਉਂਕਿ ਮਾਪਿਆਂ ਤੋਂ ਵੱਧ ਹੋਰ ਕੌਣ ਜਾਣ ਸਕਦਾ। ਸਕੂਲ ਤੋਂ ਬਾਅਦ ਬੱਚਾ ਕਿੱਥੇ ਜਾਂਦਾ ਤੇ ਸਕੂਲ 'ਚ ਸਾਡੇ ਟੀਚਰ ਨਿਗਾਹ ਰੱਖਣਗੇ ਕਿ ਸਕੂਲਾਂ 'ਚ ਵੀ ਕਿਤੇ ਸ਼ੁਰੂ ਨਾ ਕਰ ਦਿੱਤਾ, ਕਿ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਉਹ ਨਸ਼ਿਆਂ ਤੋਂ ਬਚਾ ਲਈਏ, ਤਾਂ ਕਿ ਹੋਰ ਗਾਹਕ ਨਾ ਪੈਦਾ ਹੋਣ ਉਹਨਾਂ ਦੇ। ਜਦੋਂ ਗਾਹਕ ਹੀ ਨਾ ਮਿਲਿਆ ਫਿਰ ਕੀ ਕਰਨਗੇ, ਕਿੱਥੇ ਵੇਚਣਗੇ ਫਿਰ ਉਹ? ਸੋ ਇਸ ਕਰਕੇ ਵੀਰੋ, ਆਪਾਂ Punjab ਦੇ ਲੋਕ ਹਾਂ, ਆਪਾਂ ਤਾਂ ਕੁਰਬਾਨੀਆਂ ਵਾਲੇ, ਆਪਾਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ, ਆਪਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸ਼ਬਦ ਗੁਰੂ ਸਾਡਾ, ਉਹਦੀਆਂ ਪ੍ਰੇਰਨਾਵਾਂ ਤੇ ਚੱਲਣ ਵਾਲੇ ਬੰਦੇ ਆਪਾਂ। ਆਪਣੇ ਤੇ ਲਾਤਾ ਇਹਨਾਂ ਨੇ ਇਸ ਤਰ੍ਹਾਂ ਦਾ ਕਲੰਕ, ਕੋਈ ਗੱਲ ਨਹੀਂ। ਸੋ ਵੀਰੋ, ਆਪਾਂ ਪੋਜ਼ਿਟਿਵ ਰਹਿਣਾ, ਆਪਾਂ ਦਿਲ ਨਹੀਂ ਛੱਡਣਾ ਵੀ ਯਾਰ ਕੀ ਹੋ ਗਿਆ ਨਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਕੋਲੇ ਅੱਜ ਹੀ ਰਿਪੋਰਟ ਆਈ ਹੈ ਸਵੇਰੇ, ਪਾਸਪੋਰਟ ਬਣਾਉਣ ਦੀ ਗਿਣਤੀ ਘਟ ਗਈ Punjab 'ਚ, ਕਿਉਂਕਿ ਬਾਹਰ ਜਾਣ ਦੀ ਲੋੜ ਘੱਟ ਪੈ ਰਹੀ ਹੈ। ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, 63,000 ਬੰਦੇ ਨੂੰ ਨੌਕਰੀਆਂ ਦੇਤੀਆਂ ਜੀ, 63,000 ਨੌਕਰੀਆਂ ਦੇਤੀਆਂ। ਡਿਗਰੀ ਮੁਤਾਬਕ ਨੌਕਰੀ ਮਿਲਦੀ ਹੈ, ਪੜ੍ਹ ਲਓ, ਪੜ੍ਹ ਕੇ ਜਿੱਡੀ ਮਰਜ਼ੀ ਨੌਕਰੀ ਲੈ ਲਿਓ। ਜਦੋਂ ਅਸੀਂ ਹਸਪਤਾਲ ਬਣਾਵਾਂਗੇ, ਸਾਨੂੰ ਡਾਕਟਰ ਵੀ ਚਾਹੀਦੇ ਨੇ, ਸਾਨੂੰ ਨਰਸਾਂ ਵੀ ਚਾਹੀਦੀਆਂ, ਸਾਨੂੰ ਸਾਰਾ ਸਟਾਫ ਚਾਹੀਦਾ। ਜਦੋਂ ਅਸੀਂ ਸਕੂਲ ਬਣਾਵਾਂਗੇ, ਸਾਨੂੰ ਟੀਚਰ ਵੀ ਚਾਹੀਦੇ ਆ, ਸਾਨੂੰ ਕਲਰਕ ਵੀ ਚਾਹੀਦੇ ਆ, ਸਾਨੂੰ ਹਰ ਕਿਸਮ ਦਾ ਜਿਹੜਾ ਮੁਲਾਜ਼ਮ ਉਹ ਚਾਹੀਦਾ। ਜਦੋਂ ਇਹਨਾਂ ਨੇ ਕੁਝ ਬਣਾਇਆ ਹੀ ਨਹੀਂ, ਫਿਰ ਕਿੱਥੇ ਨੌਕਰੀਆਂ ਦਿੰਦੇ ਇਹ? ਇਸੇ ਕਰਕੇ ਯਕੀਨ ਨਹੀਂ ਹੁੰਦਾ, ਕਹਿੰਦੇ ਲੈ ਕਿੱਥੇ ਨੌਕਰੀਆਂ ਦੇਤੀਆਂ। ਉਹ ਮੈਂ ਕਿਹਾ ਜੀ ਹਰ ਰੋਜ਼ ਹੀ ਨੌਕਰੀਆਂ ਦਿੰਦੇ ਆ, ਤੁਸੀਂ ਪੜ੍ਹ ਲਿਓ। ਲੋਕੀ ਆਪ ਹੀ ਦੱਸਦੇ ਆ, ਭਾਈ ਇਸ ਘਰ 'ਚ ਦੋ ਦੋ ਬੱਚਿਆਂ ਨੂੰ ਨੌਕਰੀ ਮਿਲ ਗਈ, ਇਸ ਘਰ 'ਚ ਜਿਹੜੀ ਹੈ ਤੇ ਸਾਡੇ ਪਿੰਡ 10 ਮੁੰਡਿਆਂ ਨੂੰ ਨੌਕਰੀ ਮਿਲ ਗਈ, ਦੋ ਸਾਡੇ ਪਿੰਡ ਤਿੰਨ ਕੁੜੀਆਂ ਨੂੰ ਇਕੱਠਿਆਂ ਨੂੰ ਨੌਕਰੀ ਮਿਲ ਗਈ। ਸੋ ਵੀਰੋ, ਅਸੀਂ ਕੋਈ ਕਿਸੇ ਦੀ ਪੁਸ਼ਤ ਪਨਾਹੀ ਨਹੀਂ ਕਰਦੇ ਕਿ ਆਹ ਸਮਗਲਰ ਜਿਹੜਾ ਉਹ ਉਹਦੇ ਨਾਲ ਸਾਂਝ ਪਾ ਲਓ, ਹਨਾ, ਅੱਧਾ ਤੇਰਾ ਅੱਧਾ ਮੇਰਾ, ਫਿਰ ਪਾ ਮੇਰਾ ਹਿੱਸਾ। ਇਹਨਾਂ ਨੇ ਕੋਈ ਛੱਡਿਆ ਹੀ ਨਹੀਂ ਹਿੱਸਾ। ਚਿੱਟੇ 'ਚ ਤਾਂ ਵੱਡੀ ਗੱਲ ਹੈ ਜੀ, ਇਹ ਤਾਂ ਸਮੋਸਿਆਂ ਦੀ ਰੇਹੜੀ ਨਹੀਂ ਛੱਡਦੇ, ਸਮੋਸਿਆਂ ਦੀ ਰੇਹੜੀਆਂ 'ਚ ਹਿੱਸਾ ਪਾ ਲੈਂਦੇ ਆ ਵੀ ਭਾਈ ਐਂ ਕਿਵੇਂ ਸਮੋਸੇ ਵੇਚ ਲੇਗਾ, ਸਾਨੂੰ ਪੁੱਛੇ ਨਾ, ਆਲੂ ਸਾਡਾ ਹੈ, ਹਾਂ ਤੇਲ ਵੀ ਤੇਰਾ, ਆਲੂ ਵੀ, ਤਲਿਆ ਵੀ ਤੈਂ ਹੈ, ਪਰ ਸਾਨੂੰ ਪੈਸੇ ਦੇ ਦਿਆ ਕਰ ਇੰਨੇ ਆ ਸ਼ਾਮ ਤੱਕ। ਪਤਾ ਨਹੀਂ ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ, ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਾਰਾ ਕੁਝ ਇੱਥੇ ਹੀ ਰਹਿ ਜਾਂਦਾ। ਜਿਹੜਾ ਆਖਰੀ ਕੱਪੜਾ ਮਿਲਦਾ ਵੀਰੋ, ਉਹ ਤੇ ਕੋਈ ਸਿਉਣ ਨਹੀਂ ਵੱਜੀ ਹੁੰਦੀ, ਉਹ ਤੇ ਕੋਈ ਸੀਣ ਨਹੀਂ ਵੱਜੀ ਹੁੰਦੀ ਆਖਰੀ ਕੱਪੜੇ ਤੇ। ਸੋ ਵੀਰੋ, ਆਓ ਆਪਾਂ ਇਹਨਾਂ Punjab ਦੇ ਵਿਰੋਧੀਆਂ ਦਾ ਮੁਕਾਬਲਾ ਕਰੀਏ, ਆਓ ਇਕੱਠੇ ਹੋ ਕੇ। ਜੇ ਇਹ ਇਕੱਠੇ ਨੇ ਆਪਸ 'ਚ, ਤਾਂ ਆਪਾਂ ਕਿਉਂ ਨਹੀਂ ਇਕੱਠੇ ਹੋ ਸਕਦੇ? ਤੁਸੀਂ ਆਪਸ 'ਚ ਇਕੱਠੇ ਹੋ ਜਾਓ, ਫਿਰ ਕਿੱਥੇ ਜਾਣਗੇ ਇਹ? ਹੁਣ ਤਾਂ ਸਾਰੇ ਰਲੇ ਹੋਏ ਨੇ ਇਹ ਸਾਰੇ। ਜਦੋਂ ਨਸ਼ੇ ਦੇ ਵਿਰੁੱਧ ਯੁੱਧ ਸ਼ੁਰੂ ਕੀਤਾ, ਸਾਰੇ ਹੀ ਦੇਖ ਲਓ ਬੋਲਣ ਲੱਗ ਗਏ, ਨਾ ਜੀ ਇਹ ਤਾਂ ਲੋਕਤੰਤਰ ਦੀ ਹੱਤਿਆ, ਨਾ ਜੀ ਐਂ ਤਾਂ ਮਾਨਵ ਅਧਿਕਾਰ। ਅੱਛਾ ਮਾਨਵ ਇਹੀ ਨੇ ਮਾਨਵ, ਅਸੀਂ ਤਾਂ ਪਸ਼ੂ ਡੰਗਰ ਹੀ ਆ, ਹੈਂ, ਇਹੀ ਰਹਿ ਗਏ ਮਾਨਵ ਹੁਣ ਧਰਤੀ ਤੇ ਬਸ। ਇਹ ਦਾਨਵ ਨੇ, ਮਾਨਵ ਨਹੀਂ ਹੈਗੇ ਇਹ। ਸੋ ਇਸ ਕਰਕੇ ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ, ਇਹ ਦਿਓ ਨੇ, ਦਿਓ, ਇਹ ਦਿਓ ਨੇ ਜਿਹੜੇ ਜਿਹੜੇ ਆਪਾਂ ਨੂੰ ਮਾਵਾਂ ਨਹੀਂ ਸੁਣਾਉਂਦੀਆਂ ਹੁੰਦੀਆਂ ਸੀ ਕਹਾਣੀ ਕਿ ਇੱਕ ਸੀ ਦਿਓ, ਆਦਮਬੋ ਆਦਮਬੋ ਕਰਦਾ ਫਿਰਦਾ ਸੀ, ਉਹ ਆਦਮਬੋ ਆਦਮਬੋ ਕਰਦੇ ਫਿਰਦੇ ਆ ਇਹ ਵੀ ਯਾਰ ਹੋਰ ਕੋਈ ਘਰ ਰਹਿ ਤਾਂ ਨਹੀਂ ਗਿਆ ਚਿੱਟੇ ਕਨੀਓ ਕੋਈ ਲਾ ਦੀ। ਕਹਿੰਦੇ ਜੀ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਰਾਜ ਐ ਸੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਭੇਸ ਬਦਲ ਕੇ ਲੋਕਾਂ ਦੇ ਘਰਾਂ ਦੇ ਕੰਧ ਕੋਲੇ ਜਾ ਕੇ ਕੰਨ ਲਾ ਕੇ ਸੁਣਦੇ ਹੁੰਦੇ ਸੀ ਕਿ ਲੋਕ ਮੈਨੂੰ ਕੋਈ ਗਲਤ ਤਾਂ ਨਹੀਂ ਬੋਲ ਰਹੇ, ਮੇਰੇ ਰਾਜ ਬਾਰੇ ਵਧੀਆ ਗੱਲਾਂ ਕਰ ਰਹੇ ਨੇ। ਇਹੋ ਜਿਹਾ ਰਾਜ ਸੀ ਉਹ। ਤੇ ਹੁਣ ਵਾਲੇ ਆ ਜਿਹੜੇ ਪਹਿਲਾਂ 2022 ਤੋਂ ਪਹਿਲਾਂ ਸੀ ਆਪਣੇ ਕੋਲੇ, ਕੰਧਾਂ ਨੂੰ ਕੰਨ ਤਾਂ ਇਹ ਵੀ ਲਾਉਂਦੇ ਹੋਣੇ, ਪਰ ਇਹ ਐਂ ਕਹਿੰਦੇ ਹੋਣੇ ਕਿਸੇ ਘਰ 'ਚ ਚਿੱਟਾ ਜਾਣ ਕਨੀ ਰਹਿ ਤਾਂ ਨਹੀਂ ਗਿਆ, ਕਿਤੇ ਕੋਈ ਘਰ ਤੰਦਰੁਸਤ ਤਾਂ ਨਹੀਂ ਹੈਗਾ, ਕਿਸੇ ਦਾ ਮੁੰਡਾ ਜਵਾਨ ਹੋ ਗਿਆ ਹੋਏ ਚਿੱਟਾ ਖਾਣ ਲੱਗਿਆ ਨਹੀਂ। ਇਹਨਾਂ ਨੇ ਐਂ ਚੈੱਕ ਕੀਤੇ ਆ, ਐਂ ਚੈੱਕ ਕੀਤੇ ਇਹਨਾਂ ਨੇ Punjab ਦੇ ਲੋਕ, ਸਬਰਾਂ ਦੇ ਇਮਤਿਹਾਨ ਲਏ ਨੇ, ਤਾਂਹੀਓ ਫਿਰ ਤੁਸੀਂ ਪਿਆਰ ਦਿੱਤਾ, ਤਾਂਹੀਓ ਤੁਸੀਂ ਝਾੜੂ ਫੇਰਿਆ ਫਿਰ। ਤੇ ਹੁਣ ਫੇਰ ਆ ਗਏ ਗਾਲਾਂ ਕੱਢਣ ਨੂੰ, ਫੇਰ ਲੱਗੇ ਹੋਏ ਨੇ, ਸਾਰੇ ਰਲੇ ਹੋਏ ਨੇ ਆਪਸ 'ਚ ਹੀ, ਹਨਾ। ਸੋ ਵੀਰੋ, ਇਹਨਾਂ ਕੋਲੇ ਕੋਈ ਤਵੀਤ ਧਾਗਾ ਹੈ ਨਹੀਂ। ਜੇ ਧਾਗੇ ਤਵੀਤ ਹੁੰਦੇ ਨਾ, ਹੁਣ ਤੱਕ ਆਪਣੇ ਡੋਲਿਆਂ ਤੇ ਬੰਨ੍ਹ ਦਿੰਦੇ। ਇਹ ਤਾਂ ਬਸ ਆਪਣੇ ਇਹਨਾਂ ਦਾ ਦੋ ਤਿੰਨ ਨੁਕਾਤੀ ਪ੍ਰੋਗਰਾਮ ਨੇ, ਮੇਰਾ ਸਾਲਾ, ਮੇਰਾ ਜੀਜਾ, ਮੇਰਾ ਮੁੰਡਾ, ਮੇਰਾ ਭਤੀਜਾ, ਬਸ ਇੰਨਾ ਕੁ ਪ੍ਰੋਗਰਾਮ ਇਹਨਾਂ ਦਾ, ਹੋਰ ਕੋਈ ਪ੍ਰੋਗਰਾਮ ਨਹੀਂ। ਆਪਦੇ ਘਰਦਿਆਂ ਨੂੰ, ਆਪਦੇ ਘਰਦਿਆਂ ਨੂੰ ਚੇਅਰਮੈਨ, ਆਪਦੇ ਘਰਦਿਆਂ ਨੂੰ ਮੰਤਰਾਲੇ, ਆਪਦੇ ਘਰਦਿਆਂ ਨੂੰ ਸਾਰਾ ਕੁਝ, ਆਪਣੇ ਘਰਦਿਆਂ ਨੂੰ। ਲੋਕਾਂ ਦੀ ਵਾਰੀ ਆਉਣ ਹੀ ਦਿੰਦੇ ਜੀ ਕਿਸੇ ਪਾਸਿਓਂ ਵੀ। ਪਰ ਹੁਣ ਵਾਰੀ ਤੁਹਾਡੀ ਹੈ, ਆਹ ਵਾਰੀ 22 ਤੋਂ ਲੈ ਕੇ ਨਾ ਹੁਣ ਤੱਕ ਤੁਹਾਡੀ ਹੈ, ਅਗਲੀਆਂ ਵਾਰੀਆਂ ਵੀ ਤੁਹਾਡੀਆਂ ਹੀ ਨੇ। ਵੀਰੋ, ਆਪਾਂ ਨੂੰ ਤਾਂ ਪਾਣੀ ਦੀ ਵਾਰੀ ਨਹੀਂ ਲਾਉਣ ਦਿੰਦੇ ਇਹ, ਤੁਸੀਂ ਰਾਜ ਦੀ ਵਾਰੀ ਕਹਿੰਦੇ ਹੋ। ਜੇ ਇਹਨਾਂ ਦਾ ਵੱਸ ਚੱਲੇ ਪਾਣੀ ਦੀ ਵਾਰੀ ਵੱਢ ਲੈਂਦੇ ਆ ਸਾਰਾ। ਨਹਿਰ ਤਾਂ ਇਹਨਾਂ ਦੇ ਖੇਤਾਂ 'ਚ ਜਾ ਕੇ ਖਤਮ ਹੁੰਦੀਆਂ ਨੇ, ਨਹਿਰਾਂ ਤਾਂ ਖੇਤਾਂ 'ਚ ਮੁੱਕਦੀਆਂ ਇਹਨਾਂ ਦੇ, ਬੱਕਰੀ ਨਹੀਂ ਪਾਣੀ ਪੀ ਸਕਦੀ ਉਹਨਾਂ 'ਚੋਂ ਰਾਹ 'ਚ। ਕਹਿੰਦੇ ਨਾ ਸਾਰਾ ਸਾਰਾ ਪਾਣੀ ਸਾਡੇ ਆਊ। ਫਿਰ ਅਸੀਂ ਫਿਰ ਪਾਣੀ ਹੁਣ ਆਉਂਦਾ ਨਾ ਕੱਸੀਆਂ 'ਚ ਪਾਣੀ, ਹੁਣ ਆਉਂਦੀ ਹੈ ਨਾ ਬਿਜਲੀ ਦਿਨੇ, ਕਿਤੇ ਕਿਤੇ ਰਾਤ ਨੂੰ ਠੰਡ 'ਚ ਜਾਂ ਸੱਪਾਂ ਦੀਆਂ ਸਿਰੀਆਂ ਮੇਧਣ ਦੀ ਲੋੜ ਤਾਂ ਨਹੀਂ ਪਈ ਨਾ। ਉਹੀ ਗ੍ਰਿਡ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਹੁਣ ਕਿਵੇਂ ਆਉਂਦੀ ਹੈ? ਮੈਨੂੰ ਵੀਰੋ ਨੀਤਾਂ ਨਹੀਂ ਹੈਗੀਆਂ ਸੀ, ਨੀਤ ਸਾਫ਼ ਹੋਵੇ ਸਭ ਕੁਝ ਹੋ ਜਾਂਦਾ ਹੈ। ਮੈਨੂੰ ਫੋਨ ਆਇਆ ਕਿ ਸਾਡੇ ਪਿੰਡਾਂ ਵੱਲੋਂ, ਉਹ ਕਹਿੰਦਾ ਬਾਈ ਮੈਂ ਸੀਰੀ ਰਲਿਆ ਹੋਇਆ, ਮੈਂ ਦਿਹਾੜੀ ਕਰਦਾ, ਮੈਂ ਜਿਹੜਾ ਕਿਸੇ ਦਿਨ ਸੀਰੀ ਰਲਿਆ ਹੋਇਆ। ਕਹਿੰਦਾ ਬਾਈ ਧੰਨਵਾਦ ਕਰਨਾ ਸੀ। ਮੈਂ ਕਿਹਾ ਵੀ ਕਾਹਦਾ? ਮੈਂ ਕਿਹਾ ਕਿਤੇ 10 ਲੱਖ ਰੁਪਈਏ ਦਾ ਕਰੂਗਾ ਜਾਂ ਜਿਹੜੇ ਨੌਕਰੀਆਂ ਦੇ ਰਹੇ ਕੋਈ ਨੌਕਰੀ ਮਿਲ ਗਈ। ਕਹਿੰਦਾ ਬਾਈ ਸਹੁੰ ਲੱਗੇ ਬੜੇ ਚਿਰਾਂ ਬਾਅਦ ਦੋ ਦੋ ਡੰਗ ਦੀ ਰੋਟੀ ਸਵੇਰ ਵਾਲੀ ਤੇ ਸ਼ਾਮ ਵਾਲੀ ਆਪਦੇ ਘਰੇ ਖਾ ਕੇ ਦੇਖਦੇ ਆ ਯਾਰ, ਨਹੀਂ ਤਾਂ ਇੱਕ ਇੱਕ ਡੰਗ ਦੀ ਰੋਟੀ ਤਾਂ ਖੇਤ ਹੀ ਜਾਂਦੀ ਹੁੰਦੀ ਸੀ। ਫੇਰ ਕਿਹੜਾ ਲਾਈਟ ਆਉਂਦੀ ਸੀ 1:30 ਵਜੇ। ਬਾਕੀ ਸਾਰੀ ਦੁਨੀਆ ਦੇ ਦਫ਼ਤਰ 9 ਤੋਂ 5 ਲੱਗਦੇ ਨੇ ਜੀ, ਸਾਰੀ ਦੁਨੀਆ ਦੇ ਦਫ਼ਤਰ 9 ਤੋਂ 5 ਖੁੱਲਦੇ ਨੇ। ਕਿਸਾਨ ਦਾ ਦਫ਼ਤਰ ਖੇਤ ਹੈ, ਉਹਨੂੰ ਕਹਿੰਦੇ ਰਾਤ ਨੂੰ 1:30 ਵਜੇ ਚੱਲ ਤੂੰ ਇੱਥੇ, ਉਹਨੂੰ ਕਹਿੰਦੇ ਸੱਪਾਂ ਦੀਆਂ ਸਿਰੀਆਂ ਮਿੱਧ, ਤੂੰ ਠੰਡ 'ਚ ਮਰ, ਤੂੰ ਗਰਮੀ 'ਚ ਮਰ, ਉਹਦਾ ਕੋਈ ਮੂੰਹ ਕੂੰ। ਕਹਿੰਦੇ ਅਸੀਂ ਕਿਸਾਨਾਂ ਦੇ ਮਸੀਹੇ ਹਾਂ। ਇਹ ਕਿਹੜੇ ਮਸੀਹੇ ਯਾਰ, ਕਿਹੜੀਆਂ ਗੱਲਾਂ ਕਰਦੇ ਆ ਇਹ? ਸੋ ਵੀਰੋ, ਦਿਨੇ ਬਿਜਲੀ ਆਉਂਦੀ ਹੈ, ਸ਼ਾਮ ਨੂੰ ਘਰੇ ਆਓ, ਬੱਚਿਆਂ ਨਾਲ ਇੰਜੋਏ ਕਰੋ, ਖੇਡੋ, ਹੱਸੋ। ਬੱਚਿਆਂ ਦਾ ਇੱਕ ਮੈਨੂੰ ਕਹਿੰਦਾ ਬਾਈ, ਮੈਂ ਕਿਹਾ ਬੱਚੇ ਕਿੱਡੇ ਕਿੱਡੇ ਹੋ ਗਏ? ਕਹਿੰਦਾ ਕੁੜੀ ਤਾਂ ਐਡੀ ਹੋ ਗਈ, ਮੁੰਡਾ ਐਡਾ। ਮੈਂ ਕਿਹਾ ਯਾਰ ਬੱਚੇ ਐਂ ਦੱਸਦੇ ਹੁੰਦੇ ਆ।
ਤੂੰ ਐਂ ਕਿਉਂ? ਕਹਿੰਦਾ ਬਾਈ ਐਂ ਤਾਂ ਤਾਂ ਦੱਸੀਏ ਜੇ ਕਦੇ ਤੁਰੇ ਫਿਰਦੇ ਦੇਖੇ ਹੋਣ। ਕਹਿੰਦਾ ਰਾਤ ਨੂੰ 1:30 ਵਜੇ ਉਹ ਸੁੱਤੇ ਪਏ ਹੁੰਦੇ ਨੇ, ਕਹਿੰਦਾ ਜਦੋਂ ਨੂੰ ਅਸੀਂ ਆਉਂਦੇ ਹਾਂ ਉਦੋਂ ਉਹ ਨਹੀਂ ਹੁੰਦੇ, ਜਦੋਂ ਨੂੰ ਅਸੀਂ ਫੇਰ ਚਲੇ ਜਾਂਦੇ ਹਾਂ ਫੇਰ ਸੁੱਤੇ ਪਏ ਨੇ। ਅਸੀਂ ਤਾਂ ਐਂ ਦੇਖਦੇ ਹਾਂ ਬੱਚਿਆਂ ਨੂੰ ਹੁਣ ਆਪਣਾ ਵੀ ਐਡੇ ਐਡੇ ਹੋ ਗਏ ਹੁਣ ਤਾਂ। ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹਦੇ ਘਰੇ ਪਰਮਾਤਮਾ ਦੇ ਘਰੇ ਦੇਰ ਹੈ, ਨੇਰ ਨਹੀਂ ਹੈਗਾ। ਸੋ ਆਓ ਆਪਾਂ ਇਸ ਹਨੇਰੇ ਨੂੰ ਦੂਰ ਕਰੀਏ ਤੇ ਆਪਾਂ ਇੱਥੇ ਜ਼ਿੰਦਗੀ ਦਾ ਚਾਨਣ ਕਰੀਏ, ਜ਼ਿੰਦਗੀ ਜਿੰਦਾਬਾਦ ਕਰਨੀ ਆਪਾਂ। ਠੀਕ ਆ, ਤੁਸੀਂ ਨਾਰੇ ਤੁਹਾਨੂੰ ਲਵਾ ਲੈਂਦੇ ਆ, ਮੁਰਦਾਬਾਦ ਦੇ ਵੀ ਲਵਾ ਲੈਂਦੇ ਆ, ਜਿੰਦਾਬਾਦ ਦੇ, ਪਰ ਮੈਂ ਕਹਿੰਦਾ ਜੇ Punjab ਦੇ ਵਿੱਚ ਆਪਾਂ ਜ਼ਿੰਦਗੀ ਜਿੰਦਾਬਾਦ ਕਰੀਏ ਤਾਂ ਸਾਡੇ ਪੰਜਾਬੀ ਜਿਹੜੇ ਨੇ ਪੂਰੀ ਦੁਨੀਆ 'ਚ ਮੰਨੇ ਹੋਏ ਨੇ ਕਿ ਪੰਜਾਬੀ ਕਿਸੇ ਤੋਂ ਘੱਟ ਨਹੀਂ ਹੈਗੇ। ਪੰਜਾਬੀ ਫਸਟ ਆਉਣਾ ਹੀ ਜਾਣਦੇ ਆ, ਹੋਰ ਤਾਂ ਸਾਨੂੰ ਕੋਈ ਪੋਜੀਸ਼ਨ ਹੀ ਪਸੰਦ ਨਹੀਂ। ਇਸ ਕਰਕੇ ਵੀਰੋ ਅੱਜ ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਬਹੁਤ ਦੂਰੋਂ ਦੂਰੋਂ ਚੱਲ ਕੇ ਆਏ ਹੋ, ਬਹੁਤ ਭਾਰੀ ਗਿਣਤੀ 'ਚ ਆਏ ਹੋ। ਕੋਈ ਪ੍ਰਬੰਧ ਸ਼ਾਇਦ ਛੋਟੇ ਰਹਿ ਗਏ ਹੋਣਗੇ ਸਾਥੋਂ, ਜੇ ਕਿਸੇ ਨੂੰ ਕੋਈ ਤਕਲੀਫ ਹੋਈ ਜਾਂ ਕੋਈ ਦਿੱਕਤ ਆਈ ਤਾਂ ਅਸੀਂ ਮਾਫੀ ਚਾਹੁੰਦੇ ਹਾਂ, ਪਰ ਹਾਂ ਮਿਲਦੇ ਗਿਲਦੇ ਰਵਾਂਗੇ। लोगों को अक्सर कहते सुना है, जिंदा रहे तो फिर मिलेंगे, लेकिन इस पंजाबी दिल ने कहा है मिलते रहे तो जिंदा रहेंगे। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ। ਬਹੁਤ ਬਹੁਤ ਧੰਨਵਾਦ, ਲਵ you all.